ਇਹ ਮੁੱਦਾ ਜਿਹੜਾ ਕਿ ਸਾਡੇ ਇਸ ਪੈਂਪਲੇਟ ਤੋਂ ਇੱਥੋਂ ਸਾਰਾ ਕੁਝ ਕਲੀਅਰ ਹੋ ਰਿਹਾ ਹੈ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਮਨੋਰਥ ਪੱਤਰ, ਜੋ ਕਿ ਗੂਗਲ ਤੇ ਵੀ ਅਵੇਲੇਬਲ ਹੈ, ਉੱਥੋਂ ਡਾਊਨਲੋਡ ਕੀਤਾ ਹੋਇਆ ਹੈ ਪੇਜ ਹੈ, ਜਿਹਦੇ ਵਿੱਚ ਕਿ ਸਾਫ਼ ਸਪਸ਼ਟ ਹੈਗਾ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਚੋਣਾਂ ਲੜਨ ਵੇਲੇ ਇਹ ਪ੍ਰੋਮਿਸ ਕੀਤਾ ਸੀਗਾ, ਵਾਅਦਾ ਕੀਤਾ ਸੀਗਾ ਕਿ ਪਹਿਲ ਦੇ ਆਧਾਰ ਦੇ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕੀਤਾ ਜਾਵੇਗਾ ਪਹਿਲ ਦੇ ਆਧਾਰ ਤੇ। ਔਰ ਤੁਸੀਂ ਜਾ ਕਰਕੇ ਜਦ ਗੂਗਲ ਤੇ ਵੇਖੋਗੇ ਤਾਂ ਉਹਨਾਂ ਦੀ ਹਾਈਲਾਈਟ ਜਿਹੜੀਆਂ ਨੇ ਮਨੋਰਥ ਪੱਤਰ ਦੀਆਂ, ਮੈਨੀਫੈਸਟੋ ਦੀਆਂ, ਉਹਦੇ ਉੱਤੇ ਸਭ ਤੋਂ ਟੌਪ ਦੇ ਉੱਤੇ ਇਹੋ ਮੁੱਦਾ ਲਿਖਿਆ ਹੈ, ਇਹੋ ਮੁੱਦਾ ਲਿਖਿਆ ਕਿ ਅੰਮ੍ਰਿਤਸਰ ਸ਼ਹਿਰ ਨੂੰ ਅਤੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇਗਾ। ਤੇ ਅਸੀਂ ਥੱਲੇ ਲਾਲ ਇੰਕ ਦੇ ਵਿੱਚ ਲਿਖਿਆ ਹੈ ਬਿਟਰੇਲ ਵਿਦ the Sikhs, ਸਿੱਖਾਂ ਨਾਲ, ਪੰਜਾਬ ਨਾਲ ਧੋਖਾ। ਤੋ ਇਹ ਇਸ ਮੁੱਦੇ ਦੇ ਉੱਤੇ ਹੀ ਅਤੇ ਹੋਰ ਮੁੱਦਿਆਂ ਦੇ ਉੱਤੇ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ। ਆਮ ਆਦਮੀ ਪਾਰਟੀ ਨੇ ਜਿਹੜਾ ਵਚਨ ਕੀਤਾ ਸੀਗਾ, ਵਾਅਦਾ ਕੀਤਾ ਸੀਗਾ, ਉਹ ਨਿਭਾਇਆ ਨਹੀਂ। ਸਾਢੇ ਤਿੰਨ ਸਾਲ ਹੋ ਗਏ ਨੇ ਸਰਕਾਰ ਨੂੰ ਚਲਾਉਂਦੇ ਹੋਏ। ਉਹ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜੀ ਹਾਈਲਾਈਟਸ ਦੇ ਵਿੱਚ ਪਹਿਲੀ ਆਈਟਮ ਸੀਗੀ, ਉਸ ਆਈਟਮ ਨੂੰ ਜਿਹੜਾ ਹੈ ਟੋਟਲੀ ਨਜ਼ਰ ਅੰਦਾਜ਼ ਕਰਤਾ ਗਿਆ ਹੈ। ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ ਹੈ ਅਤੇ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕੀਤੀ ਗਈ ਹੈ। ਹੋਰ ਇਹ ਵੀ ਬੜਾ ਇੰਪੋਰਟੈਂਟ ਹੈ ਦੇਖਣਾ ਕਿ ਅੰਮ੍ਰਿਤਸਰ ਸ਼ਹਿਰ ਡਿੱਠੇ ਸਭੇ ਥਾਂ ਨਹੀਂ ਤੂੰ ਜਿਹਾ, ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਸ਼ਹਿਰ, ਉਹ ਜਿੱਥੇ ਕਿ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਡੇ ਵਿੱਚ, ਆਓ ਜੀ ਬੈਠੋ ਜੀ, ਦਰਬਾਰ ਸਾਹਿਬ ਅੰਮ੍ਰਿਤਸਰ ਵੀ ਹੈ। ਹੋਰ ਬੜੇ ਲੰਬੇ ਸਮੇਂ ਤੋਂ ਇਹ ਮੰਗ ਚਲੀ ਆ ਰਹੀ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਵੇ। ਔਰ ਹੁਣ ਜਦ ਕਿ ਵਿਸ਼ੇਸ਼ ਤੌਰ ਤੇ ਦੇਖਿਆ ਜਾਵੇ ਤਾਂ ਤਾਂ ਇਹ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਹੈ। ਉਹ ਸਾਰਾ ਸਿੱਖ ਜਗਤ ਜਿਹੜਾ ਹੈ, ਇਸ ਪਾਸੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਿਆਰੀਆਂ ਕਰ ਰਿਹਾ ਹੈ। ਬੜੇ ਉਤਸ਼ਾਹ ਹੈ, ਬੜਾ ਜੋਸ਼ ਹੈ ਕਿ ਤਿੰਨ ਸੌ ਪੰਜਾਹ ਸਾਲਾ ਜਿਹੜਾ ਹੈ ਮਨਾਇਆ ਜਾਵੇਗਾ। ਔਰ ਉਸ ਦੇ ਚਲਦਿਆਂ ਇਹ ਜ਼ਰੂਰੀ ਹੈ ਜਾਣਨਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਪ੍ਰਕਾਸ਼, ਜਿਹੜਾ ਜਨਮ ਸੀਗਾ, ਪ੍ਰਕਾਸ਼ ਹੋਇਆ ਸੀਗਾ, ਉਹ ਵੀ ਅੰਮ੍ਰਿਤਸਰ ਹੀ ਹੋਇਆ ਸੀਗਾ। ਔਰ ਆਨੰਦਪੁਰ ਸਾਹਿਬ ਸ਼ਹਿਰ ਦੀ ਸਥਾਪਨਾ ਵੀ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਜ਼ਮੀਨ ਖਰੀਦ ਕੇ ਉਹ ਸ਼ਹਿਰ ਅਨੰਦਪੁਰੀ ਵਸਾਈ ਸੀਗੀ। ਔਰ ਉਸ ਸ਼ਹਿਰ ਦੇ ਨਾਲ ਇੱਕ ਐਸਾ ਇਤਿਹਾਸ ਜੁੜਿਆ ਹੋਇਆ ਹੈ ਕਿ ਉਸੇ ਸ਼ਹਿਰ ਅਨੰਦਪੁਰ ਸਾਹਿਬ ਵਿਖੇ ਕਸ਼ਮੀਰ ਦੇ ਪੰਡਿਤ ਇੱਕ ਫਰਿਆਦ ਲੈ ਕੇ ਆਏ ਸੀਗੇ ਕਿ ਸਾਡਾ ਧਰਮ ਖਤਰੇ 'ਚ ਹੈ। ਔਰੰਗਜ਼ੇਬ ਉਸ ਵੇਲੇ ਦਿੱਲੀ ਦੇ ਤਖਤ ਤੇ ਬੈਠਾ ਜ਼ੁਲਮ ਕਰ ਰਿਹਾ ਸੀਗਾ ਤੇ ਫਰਿਆਦ ਕੀਤੀ ਗਈ ਕਿ ਸਾਡਾ ਧਰਮ ਖਤਰੇ 'ਚ ਹੈ, ਸਾਨੂੰ ਬਚਾਓ। ਔਰ ਉਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਖਾਲਸਾ ਪੰਥ ਦੀ ਸਾਜਨਾ ਹੋਈ ਔਰ ਉਸੇ ਧਰਤੀ ਤੋਂ ਹੀ ਇਹ ਦੇਸ਼ ਬਚਿਆ, ਇਸ ਦੇਸ਼ ਨੂੰ ਸਾਹ ਆਏ। ਨਹੀਂ ਤਾਂ ਔਰੰਗਜ਼ੇਬ ਨੇ ਇਹ ਸਭ ਕੁਝ ਹਿੰਦੁਸਤਾਨ ਦਾ ਗਲਾ ਘੋਟ ਕੇ ਸਭ ਇੱਥੇ ਆਪਣਾ ਹੀ ਰਾਜ ਜਿਹੜਾ ਸੀਗਾ ਮੁਸਲਮਾਨਾਂ ਨੂੰ ਬਿਲਕੁਲ ਉਹਨੇ ਹਰ ਥਾਂ ਦੇ ਉੱਤੇ ਜਿਹੜਾ ਸੀਗਾ ਵਸਾਤਾ ਸੀਗਾ। ਸੋ ਉਹ ਸਾਰਾ ਕੁਝ ਜਿਹੜਾ ਸੀਗਾ ਅਨੰਦਪੁਰ ਸਾਹਿਬ ਦੀ ਧਰਤੀ, ਮੈਂ ਹੈਰਾਨ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਨੰਦਪੁਰ ਸਾਹਿਬ ਨੂੰ ਵੀ ਵਿਸਾਰ ਦਿੱਤਾ ਉਹਨਾਂ ਨੇ। ਅੰਮ੍ਰਿਤਸਰ ਸ਼ਹਿਰ ਡਿੱਠੇ ਸਭੇ ਥਾਂ, ਜਿਹੜਾ ਕਿ ਗੁਰੂ ਰਾਮਦਾਸ ਦਾ ਜੋ ਪੱਲਾ ਫੜ ਲੈਂਦਾ ਉਹਨੂੰ ਹਮੇਸ਼ਾ ਹੀ ਫਾਇਦਾ ਹੀ ਫਾਇਦਾ ਹੁੰਦਾ ਹੈ, ਤੋ ਇਹਨਾਂ ਨੇ ਗੁਰੂ ਰਾਮਦਾਸ ਦੀ ਇਸ ਨਗਰੀ ਨੂੰ ਵਿਸਾਰਤਾ। ਸੋ ਅੱਜ ਅਸੀਂ ਸਾਰੇ ਸਾਡੇ ਨਾਲ ਪੰਜਾਂ ਪਿਆਰਿਆਂ ਚੋਂ ਸਤਨਾਮ ਸਿੰਘ ਜੀ ਖੰਡਾ, ਭਾਈ ਸਤਨਾਮ ਸਿੰਘ ਜੀ ਝੰਜੀਆਂ ਵੀ ਪਹੁੰਚੇ ਨੇ। ਧਾਰਮਿਕ ਮੁੱਦਾ ਵੀ ਹੈ, ਉਹ ਪੰਜਾਬ ਦੇ ਨਾਲ ਦੇ ਜਜ਼ਬਾਤਾਂ ਨਾਲ ਵੀ ਜੁੜਿਆ ਹੋਇਆ ਹੈ। ਤੋ ਅਸੀਂ ਇੱਕ ਮੰਗ ਕਰ ਰਹੇ ਹਾਂ ਕਿ ਬਈ ਜਿਹੜਾ ਤੁਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਲਿਖਿਆ ਸੀਗਾ ਕਿ ਬਈ ਅੰਮ੍ਰਿਤਸਰ ਸ਼ਹਿਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਅਸੀਂ ਪਵਿੱਤਰ ਸ਼ਹਿਰ ਡਿਕਲੇਅਰ ਕਰਾਂਗੇ, ਉਹ ਸਾਢੇ ਤਿੰਨ ਸਾਲਾਂ ਤੱਕ ਹੁਣ ਤੱਕ ਤੁਸੀਂ ਨਹੀਂ ਕੀਤਾ। ਇਹ ਸਾਡੇ ਨਾਲ ਇੱਕ ਬਿਟਰੇਲ ਕੀਤੀ ਗਈ ਹੈ। ਇਸ ਨੂੰ ਸੁਧਾਈ ਕਰਨ ਵਾਸਤੇ ਇਮੀਡੀਏਟਲੀ ਸਾਢੇ ਤਿੰਨ ਸੌ ਸਾਲਾ ਜਿਹੜਾ ਆ ਰਿਹਾ ਹੈ, ਉਹ ਸਾਢੇ ਤਿੰਨ ਸੌ ਸਾਲਾਂ ਦੇ ਉੱਤੇ ਇਹਨਾਂ ਸ਼ਹਿਰਾਂ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਵੇ। ਔਰ ਇਹ ਦੱਸਣਾ ਵੀ ਜ਼ਰੂਰੀ ਬਣਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ, ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਵੀ ਜਾ ਕੇ ਦੇਖੋਗੇ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਉਹਨਾਂ ਨੇ ਸਿਖਰ ਦੇ ਲੈਵਲ ਦੀ, ਉਹਨਾਂ ਦੇ ਵਰਗਾ ਕੋਈ ਸਾਨੀ ਨਹੀਂ ਹੈਗਾ ਜਿਹਨੇ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਐਡੀ ਵੱਡੀ ਕੁਰਬਾਨੀ ਕੀਤੀ ਗਈ ਹੋਏ, ਲੇਕਿਨ ਬਦਕਿਸਮਤੀ ਨਾਲ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਇਗਨੋਰ ਕੀਤਾ ਗਿਆ। ਇਹ ਦੱਸਣਾ ਵੀ ਜ਼ਰੂਰੀ ਬਣਦਾ ਹੈ ਕਿ ਭਾਰਤ ਦੇ ਵਿੱਚ ਹੋਰ ਵੀ ਬਹੁਤ ਸਾਰੇ ਪਵਿੱਤਰ ਸ਼ਹਿਰ ਨੇ, ਜਿਵੇਂ ਕਿ ਹਰਿਦੁਆਰ ਹੈ, ਕੁਰੂਕਸ਼ੇਤਰ ਹੈ, ਬਨਾਰਸ ਹੈ, ਹੋਰ ਕਈ ਸ਼ਹਿਰ ਨੇ। ਇਹਦੇ ਵਾਸਤੇ ਕਦੀ ਕਿਸੇ ਨੂੰ ਮੰਗ ਨਹੀਂ ਕਰਨੀ ਪੈਂਦੀ, ਕਿਸੇ ਨੂੰ ਕੋਈ ਸਟਰਗਲ ਨਹੀਂ ਕਰਨੀ ਪੈਂਦੀ। ਆਟੋਮੈਟਿਕਲੀ ਬਹੁ ਗਿਣਤੀ ਦੇ ਜਿਹੜੇ ਪਵਿੱਤਰ ਸ਼ਹਿਰ ਨੇ, ਉਹ ਆਟੋਮੈਟਿਕਲੀ ਹੀ ਪਵਿੱਤਰ ਸ਼ਹਿਰ ਡਿਕਲੇਅਰ ਕਰਤੇ ਜਾਂਦੇ ਨੇ। ਔਰ ਉੱਥੇ ਹੈ ਕੀ, ਉਸੇ ਪਵਿੱਤਰਤਾ ਸ਼ਹਿਰ ਦੇ ਕੰਡੀਸ਼ਨਾਂ ਕੀ ਨੇ? ਉੱਥੇ ਬਿਲਕੁਲ ਵੀ ਕੋਈ ਸ਼ਰਾਬ ਨਹੀਂ ਚੱਲਦੀ ਸ਼ਹਿਰ 'ਚ, ਨਾ ਹੀ ਉੱਥੇ ਕਿਸੇ ਪ੍ਰਕਾਰ ਦੀਆਂ ਮੀਟ ਦੀਆਂ ਦੁਕਾਨਾਂ ਨੇ। ਸੋ ਅਸੀਂ ਜਿਹੜਾ ਹੈ ਪਵਿੱਤਰ ਸ਼ਹਿਰ ਦੀ ਪਰਿਭਾਸ਼ਾ ਦੇ ਵਿੱਚ ਜਿੱਥੇ ਇਹ ਦੋ ਗੱਲਾਂ ਮੈਂ ਕੀਤੀਆਂ ਨੇ, ਨਾਲ ਦੇ ਨਾਲ ਤੀਸਰੀ ਗੱਲ ਹੈਗੀ ਹੈ ਕਿ ਸਿਗਰਟ ਬੀੜੀ ਜਿਹੜੀ ਹੈ ਉਹ ਵੀ ਪਵਿੱਤਰ ਸ਼ਹਿਰ ਦੇ ਵਿੱਚ ਟੋਟਲੀ ਬੈਨ ਹੋਣੀ ਚਾਹੀਦੀ ਹੈ, ਕਿਉਂਕਿ ਤੰਬਾਕੂ ਜਿਹੜਾ ਹੈ ਉਹ ਸਾਡੇ ਸਿੱਖ ਧਰਮ ਦੇ ਵਿੱਚ ਟੋਟਲੀ ਇਹ ਬੈਂਡ ਆਈਟਮ ਹੈਗੀ ਹੈ। ਉਹ ਇਸ ਕਰਕੇ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕਰਦੇ ਵਕਤ ਵੋਟਾਂ ਦੀ ਰਾਜਨੀਤੀ ਨਾ ਕੀਤੀ ਜਾਵੇ। ਉਸ ਵੇਲੇ ਕੇਵਲ ਤੇ ਕੇਵਲ ਗੁਰੂ ਸਾਹਿਬ ਦੇ ਸਤਿਕਾਰ ਨੂੰ ਧਿਆਨ 'ਚ ਰੱਖਦੇ ਹੋਏ ਅੰਮ੍ਰਿਤਸਰ ਸ਼ਹਿਰ ਅਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਏ। ਇਹ ਸਾਡੀ ਪ੍ਰੈਸ ਕਾਨਫਰੰਸ ਦਾ ਪਹਿਲਾ ਮੁੱਦਾ ਹੈ। ਹੁਣ ਦੂਸਰੀ ਗੱਲ, ਮੈਂ ਇਹਦੇ ਬਾਅਦ ਤੁਹਾਡੇ ਕੋਲ ਸਵਾਲ ਲਵਾਂਗਾ ਤੇ ਉਹਦੇ ਜਵਾਬ ਵੀ ਦਿਆਂਗਾ। ਦੂਸਰੀ ਗੱਲ ਇਹ ਹੈ ਕਿ ਤੁਹਾਨੂੰ ਪਤਾ ਹੈ ਕਿ ਦਿੱਲੀ ਤੋਂ ਚੋਣਾਂ ਹਾਰਨ ਦੇ ਬਾਅਦ ਕੇਜਰੀਵਾਲ ਜਿਹੜੇ ਨੇ ਅਤੇ ਉਹਨਾਂ ਦੀ ਸਾਰੀ ਟੀਮ ਜੋ ਹੈ ਉਹ ਪੰਜਾਬ 'ਚ ਆ ਚੁੱਕੀ ਹੈ। ਔਰ ਜਦ ਕੇਜਰੀਵਾਲ ਮੁੱਖ ਮੰਤਰੀ ਸੀਗੇ ਤਾਂ ਉਸ ਸਮੇਂ ਦੇ ਵਿੱਚ ਜਦ ਗੁਰੂ ਨਾਨਕ ਪਾਤਸ਼ਾਹ ਦਾ ਪੰਜ ਸੌ ਪੰਜਾਹ ਸਾਲਾ ਮਨਾਇਆ ਜਾ ਰਿਹਾ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ, ਤਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ। ਉਸ ਨੋਟੀਫਿਕੇਸ਼ਨ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦੇ ਤਕਰੀਬਨ ਤੀਹ ਸਾਲ ਲਗਭਗ ਹੋ ਗਏ ਨੇ ਜੇਲ੍ਹ 'ਚ ਨੇ, ਅਤੇ ਗੁਰਦੀਪ ਸਿੰਘ ਖਹਿਰਾ, ਜਿਨ੍ਹਾਂ ਦੇ ਇੱਕ ਬੱਤੀ ਤੇਤੀ ਸਾਲ ਹੋ ਗਏ ਨੇ ਅਜੇ ਵੀ ਜੇਲ੍ਹ 'ਚ ਨੇ, ਇਹਨਾਂ ਦੀ ਰਿਹਾਈ ਵਾਸਤੇ ਦੋ ਹਜ਼ਾਰ ਉੱਨੀ ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਸੀਗਾ ਇਹਨਾਂ ਨੂੰ ਰਿਹਾ ਕੀਤਾ ਜਾਵੇ। ਲੇਕਿਨ ਅੱਜ ਦੋ ਹਜ਼ਾਰ ਉੱਨੀ ਦੇ ਬਾਅਦ ਅੱਜ ਦੋ ਹਜ਼ਾਰ ਪੱਚੀ ਹੋ ਗਿਆ ਹੈ। ਉਹ ਜਦ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਮੁੱਦਾ ਸੀਗਾ ਉਹ ਦਿੱਲੀ ਨਾਲ ਸੰਬੰਧਿਤ ਸੀਗਾ, ਹੋਰ ਉੱਥੇ ਦਿੱਲੀ ਦੇ ਵਿੱਚ ਕੇਜਰੀਵਾਲ ਜਿਹੜੇ ਸੀਗੇ ਉਹ ਰੁਕਾਵਟ ਸੀਗੇ। ਸੋ ਅਸੀਂ ਕੇਜਰੀਵਾਲ ਨੂੰ ਦੋਸ਼ੀ ਸਮਝਦੇ ਹਾਂ, ਗਿਲਟੀ ਸਮਝਦੇ ਹਾਂ ਕਿ ਉਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਰਿਹਾਈ ਜਾਣਬੁੱਝ ਕੇ ਫਿਰਕਾ ਪ੍ਰਸਤੀ ਨੂੰ ਸਾਹਮਣੇ ਰੱਖਦੇ ਹੋਏ, ਜਦਕਿ ਉਹਨਾਂ ਉੱਤੇ ਕੋਈ ਕਾਨੂੰਨੀ, ਕੋਈ ਸੰਵਿਧਾਨਿਕ ਕਿਸੇ ਪ੍ਰਕਾਰ ਦੀ ਵੀ ਕੋਈ ਰੁਕਾਵਟ ਨਹੀਂ ਹੈ ਉਹਨਾਂ ਦੀ ਰਿਹਾਈ ਵਾਸਤੇ, ਨਾ ਹੀ ਉਹਨਾਂ ਤੇ ਕੋਈ ਕੇਸ ਚੱਲ ਰਿਹਾ ਹੈ, ਕੋਈ ਪੈਂਡਿੰਗ ਹੈਗਾ ਹੈ। ਇਸ ਕਰਕੇ ਇਹਨਾਂ ਨੂੰ ਜਾਣਬੁੱਝ ਕੇ ਰਿਹਾ ਨਹੀਂ ਕੀਤਾ ਗਿਆ। ਅੱਜ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ। ਅਸੀਂ ਬਾਰ-ਬਾਰ ਇਹ ਗੱਲ ਮੰਗ ਕਰ ਰਹੇ ਹਾਂ, ਕੌਮੀ ਇਨਸਾਫ ਮੋਰਚਾ ਵੀ ਲੱਗਿਆ ਹੋਇਆ ਬੜੇ ਲੰਬੇ ਸਮੇਂ ਤੋਂ, ਅਸੀਂ ਮੰਗ ਕਰ ਰਹੇ ਹਾਂ। ਸਿਰਫ ਅਸੀਂ ਮੰਗ ਨਹੀਂ ਕਰਦੇ, ਬਲਕਿ ਸਿੱਖ ਸੰਸਥਾਵਾਂ ਸਾਰੀਆਂ ਹੀ ਮੰਗ ਕਰਦੀਆਂ ਪਈਆਂ ਨੇ, ਸਿੱਖ ਜਥੇਬੰਦੀਆਂ ਸਾਰੀਆਂ ਮੰਗ ਕਰ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸਾਰੇ ਲੋਕ ਮੰਗ ਕਰ ਰਹੇ ਨੇ ਕਿ ਜਿਹਨਾਂ ਲੋਕਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਇਹ ਵੀ ਗੱਲ ਕੇਂਦਰ ਸਰਕਾਰ ਤੱਕ ਲੈ ਕੇ ਜਾ ਰਹੇ ਹਾਂ ਕਿ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਜੀ, ਜਿਹੜੇ ਬੰਦੀ ਸਿੰਘ ਜਿਹੜੇ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਕਿਉਂਕਿ ਇੱਕ ਬੰਨੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਸਿੱਖ ਗੁਰੂਆਂ ਦਾ ਸਤਿਕਾਰ ਬਹੁਤ ਕਰਦੇ ਹਾਂ, ਤੇ ਹੁਣ ਬਹੁਤ ਸਾਰੀਆਂ ਸਰਕਾਰਾਂ, ਭਾਵੇਂ ਉੱਤਰਾਖੰਡ ਹੈ, ਭਾਵੇਂ ਮਹਾਰਾਸ਼ਟਰ ਹੈ, ਹੋਰ ਬਹੁਤ ਸਾਰੀ ਸਰਕਾਰਾਂ ਜਿਹੜੀਆਂ ਨੇ ਉਹ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਉਣ ਦੇ ਵਾਸਤੇ ਉਤਾਵਲੀਆਂ ਨੇ, ਤਿਆਰੀਆਂ ਕਰ ਰਹੀਆਂ ਨੇ। ਮਤਲਬ ਸਿੱਖ ਸੈਂਟੀਮੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਖੇਡਦੇ ਵੀ ਨੇ, ਉਹਨਾਂ ਦੇ ਇਹ ਕਹਿ ਕੇ ਕਿ ਅਸੀਂ ਇਹਨਾਂ ਦੇ ਗੁਰੂਆਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਜਿਸ ਗੁਰੂ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਐਡੀ ਵੱਡੀ ਕੁਰਬਾਨੀ ਕੀਤੀ ਹੋਏ, ਸਹੀ ਮਾਇਨਿਆਂ ਦੇ ਵਿੱਚ ਗੁਰੂ ਦੇ ਪ੍ਰਤੀ ਸਤਿਕਾਰ ਤਾਂ ਹੀ ਹੈ ਜੇਕਰ ਤੁਸੀਂ ਮਨੁੱਖੀ ਅਧਿਕਾਰਾਂ ਦੀ ਕਦਰ ਕਰੋ ਅਤੇ ਜਿਹੜੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਦੀ ਤੁਸੀਂ ਰਿਹਾਈ ਕਰੋ, ਤਾਂ ਹੀ ਪਤਾ ਲੱਗੇਗਾ ਕਿ ਵਾਕਈ ਤੁਸੀਂ ਗੁਰੂਆਂ ਦੇ ਦੁਆਰਾ ਦੱਸੇ ਹੋਏ ਰਸਤੇ ਤੇ ਚੱਲ ਰਹੇ ਹੋ ਜਾਂ ਨਹੀਂ ਚੱਲ ਰਹੇ। ਸੋ ਇਸ ਕਰਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਅੱਜ ਇਹ ਮੰਗ ਵੀ ਕਰ ਰਹੇ ਹਾਂ ਕਿ ਬੰਦੀ ਸਿੰਘ ਜਿਹੜੇ ਨੇ ਉਹ ਰਿਹਾ ਕੀਤੇ ਜਾਣ। ਤੇ ਨਾਲ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੀ ਟੌਪ ਦੀ ਲੀਡਰਸ਼ਿਪ, ਜਿਹਦੇ ਵਿੱਚ ਕੇਜਰੀਵਾਲ, ਸਿਸੋਦੀਆ, ਜੈਨ, ਇਹ ਸਾਰੇ ਜਿਹੜੇ ਸ਼ਾਮਿਲ ਨੇ, ਇਹ ਪੰਜਾਬ ਦੀ ਆਰਥਿਕਤਾ ਦੇ ਉੱਤੇ, ਪੰਜਾਬ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਬੋਝ ਬਣ ਚੁੱਕੇ ਨੇ। ਇਹ ਪੰਜਾਬ ਦੇ ਖਜ਼ਾਨੇ ਦੇ ਰਾਹੀਂ ਪੰਜਾਬ ਦੇ ਵਿੱਚ ਆ ਕਰਕੇ ਜਿਹੜਾ ਹੈ ਇਹਨਾਂ ਨੇ ਆਪਣੇ ਸਾਰੇ ਖਰਚੇ ਪੰਜਾਬ ਦੇ ਫੰਡਾਂ ਦੇ ਉੱਤੇ, ਪੰਜਾਬ ਦੇ ਖਜ਼ਾਨੇ ਉੱਤੇ ਪਾਏ ਨੇ, ਜਿਹਦੇ ਕਰਕੇ ਕੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਰਥਿਕ ਤੌਰ ਤੇ ਪਿਸਦੇ ਪਏ ਨੇ। ਇਹ ਦੱਸਣਾ ਜ਼ਰੂਰੀ ਹੈ, ਪਬਲਿਕ ਨੂੰ ਦੱਸਣਾ ਜ਼ਰੂਰੀ ਹੈ ਕਿ ਪੰਜਾਬ ਦੇ ਉੱਤੇ ਇਸ ਵੇਲੇ ਚਾਰ ਪੁਆਇੰਟ ਸੱਤ ਲੈਕਸ ਕਰੋੜ ਦਾ ਕਰਜ਼ਾ ਹੈ।
ਬਹੁਤ ਵੱਡੀ ਰਕਮ ਹੈ, ਚਾਰ ਪੁਆਇੰਟ ਸਤਾਰਾਂ ਲੱਖ ਕਰੋੜ ਦਾ ਕਰਜ਼ਾ ਹੈ, ਹੋਰ ਜੋ ਕਿ ਇਹ ਨੌਂ ਪਰਸੈਂਟ ਦਾ ਵਾਧਾ ਹੋਇਆ ਕਰਜ਼ੇ ਦੇ ਵਿੱਚ। ਔਰ ਇਹ ਵੀ ਜਾਣਨਾ ਜ਼ਰੂਰੀ ਹੈ, ਭਾਰਤ ਦੇ ਵਿੱਚ ਜਿੰਨੇ ਸੂਬੇ ਨੇ, ਉਹਨਾਂ ਸੂਬੇ ਜਿਹੜੇ ਕਰਜ਼ਾ ਲੈ ਰਹੇ ਨੇ ਵੱਖ-ਵੱਖ ਥਾਵਾਂ ਤੋਂ, ਪੰਜਾਬ ਨੰਬਰ ਦੋ ਤੇ ਆਂਦਾ ਹੈ। ਪੰਜਾਬ ਨੰਬਰ ਦੋ ਤੇ ਆਂਦਾ। ਪੰਜਾਬ ਦੇ ਉੱਤੇ ਇੰਨਾ ਕਰਜ਼ੇ ਦਾ ਬੋਝ ਪੈ ਗਿਆ ਹੈ ਕਿ ਪੰਜਾਬ ਨੰਬਰ ਦੋ ਤੇ ਆ ਰਿਹਾ। ਉਹ ਸਾਰਾ ਦਾ ਸਾਰਾ ਜਿਹੜਾ ਬੋਝ ਹੈ, ਉਹ ਆਮ ਨਾਗਰਿਕ ਦੇ ਉੱਤੇ ਪੈ ਰਿਹਾ ਹੈ। ਸੋ ਇਹ ਆਮ ਆਦਮੀ ਪਾਰਟੀ ਨੇ ਇੰਨਾ ਵੱਡਾ ਸਾਡੇ ਤੇ ਬੋਝ ਪਾਤਾ ਕਿ ਅਸੀਂ ਪਿਸ ਰਹੇ ਹਾਂ। ਸੋ ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਇਸ ਨੂੰ ਰੋਕਣ ਵਾਸਤੇ ਅਸੀਂ ਤਾਂ ਇਹੋ ਕਵਾਂਗੇ ਪੰਜਾਬ ਦੇ ਲੋਕਾਂ ਨੂੰ, ਬੇਸ਼ੱਕ ਅੱਜ ਦਾ ਰਿਜ਼ਲਟ ਜਿਹੜਾ ਹੈ, ਲੁਧਿਆਣੇ ਦੇ ਵਿੱਚ ਇੱਕ ਅੱਜ ਜਿਮਨੀ ਚੋਣਾਂ ਦਾ ਰਿਜ਼ਲਟ ਨਿਕਲਿਆ ਔਰ ਉਸ ਜਿਮਨੀ ਚੋਣਾਂ ਦੇ ਰਿਜ਼ਲਟ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਲਗਭਗ ਦਸ ਹਜ਼ਾਰ ਵੋਟਾਂ ਤੋਂ ਜਿੱਤੀ ਹੈ। ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਜਿਹੜੇ ਪੋਲੀਟੀਕਲ ਸਾਇੰਸ ਦੇ ਸਟੂਡੈਂਟਸ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਜਦ ਜਿਮਨੀ ਚੋਣਾਂ ਹੁੰਦੀਆਂ ਨੇ, ਉਸ ਵੇਲੇ ਇਹ ਲਹਿਰ ਦਾ ਪ੍ਰਤੀਕ ਨਹੀਂ ਹੁੰਦੀਆਂ, ਬਲਕਿ ਜਿਮਨੀ ਚੋਣਾਂ ਦੇ ਵਿੱਚ ਆਮ ਤੌਰ ਦੇ ਉੱਤੇ ਰੂਲਿੰਗ ਪਾਰਟੀ ਦੇ ਨਾਲ ਲੋਕੀ ਜੁੜ ਕੇ ਆਪਣੇ ਕਈ ਕਾਰਜ ਕਰਾਣੇ ਹੁੰਦੇ ਨੇ, ਧੀਆਂ ਪੁੱਤਰਾਂ ਦੇ ਕੰਮ ਕਰਾਣੇ ਹੁੰਦੇ ਨੇ, ਕਈ ਲੋਕਾਂ ਨੇ ਆਪਣੀ ਮੈਂਬਰਸ਼ਿਪ ਲੈਣੀ ਹੁੰਦੀ ਹੈ, ਕਈਆਂ ਨੇ ਡਾਇਰੈਕਟਰਸ਼ਿਪ ਲੈਣੀ ਹੈ, ਕਿਸੇ ਨੇ ਚੇਅਰਮੈਨਸ਼ਿਪ ਲੈਣੀ ਹੈ। ਸੋ ਵੱਖ-ਵੱਖ ਅਹੁਦਿਆਂ ਦੇ ਲਾਲਚ ਹੁੰਦੇ ਨੇ। ਉਹ ਕਹਿੰਦੇ ਨੇ ਡੇਢ ਸਾਲ ਰਹਿ ਗਿਆ ਸਰਕਾਰ ਦਾ ਤੇ ਕਿਸੇ ਨਾ ਕਿਸੇ ਨਾਲ ਵੱਧ ਤੋਂ ਵੱਧ ਫਾਇਦੇ ਲੈ ਲਓ ਤੇ ਸਰਕਾਰ ਨੂੰ ਜਿਤਾ ਦਿਓ। ਸੋ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕਈ ਪ੍ਰਕਾਰ ਦੇ ਜਿਹੜੇ ਪਾਪੜ ਜਿਹੜੇ ਨੇ, ਹਥਕੰਡੇ ਜਿਹੜੇ ਨੇ, ਉਹ ਵੋਟਰ ਵੀ ਅਪਲਾਈ ਕਰਦੇ ਨੇ, ਕਿਉਂਕਿ ਵੋਟਰ ਵੀ ਸਿਆਣਾ ਹੋ ਗਿਆ ਤੇ ਜਿਹੜਾ ਜੇ ਸਿਆਸਤਦਾਨ ਸਿਆਣਾ ਹੋ ਗਿਆ ਤਾਂ ਵੋਟਰ ਵੀ ਸਿਆਣਾ ਹੋ ਗਿਆ। ਸੋ ਇਹ ਕੋਈ ਮਾਪਦੰਡ ਨਹੀਂ ਹੈਗਾ ਕਿ ਜਿਮਨੀ ਚੋਣਾਂ ਦੇ ਵਿੱਚ ਫਲਾਣਾ ਜਿੱਤ ਗਿਆ ਤੇ ਫਲਾਣਾ ਹਾਰ ਗਿਆ। ਇਹ ਕੋਈ ਲਹਿਰ ਦਾ ਪ੍ਰਤੀਕ ਨਹੀਂ ਹੁੰਦਾ, ਇਹ ਲਾਈਕਿੰਗ ਤੇ ਡਿਸਲਾਈਕਿੰਗ ਇੱਥੋਂ ਪ੍ਰਤੀਤ ਨਹੀਂ ਪਤਾ ਨਹੀਂ ਲੱਗਦੀ। ਸੋ ਇਸ ਕਰਕੇ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਆਰਥਿਕ ਤੌਰ ਤੇ ਬੋਝ ਪੈ ਰਿਹਾ ਹੈ, ਅਸੀਂ ਉਸ ਨੂੰ ਵੀ ਕੰਡੈਮ ਕਰਦੇ ਆ ਤੇ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਬਈ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਨੂੰ ਜਿਹੜਾ ਹੈ ਜਿਹੜਾ ਪਵਿੱਤਰ ਸ਼ਹਿਰ ਡਿਕਲੇਅਰ ਕਰ ਰਹੇ ਨੇ ਉਹ ਕੀਤੇ ਜਾਣ, ਬੰਦੀ ਸਿੰਘ ਰਿਹਾ ਕੀਤੇ ਜਾਣ। ਕੇਂਦਰ ਸਰਕਾਰ ਤੋਂ ਵੀ ਮੰਗ ਹੈਗੀ ਹੈ ਤੇ ਨਾਲ ਦੇ ਨਾਲ ਜਿਹੜਾ ਹੈ ਪੰਜਾਬ ਤੇ ਜਿਹੜਾ ਆਰਥਿਕ ਬੋਝ ਪੈ ਗਿਆ ਹੈ ਉਹਦੇ ਬਾਰੇ ਜਿਹੜੇ ਪੰਜਾਬ ਦੇ ਲੋਕ ਜਾਗਰੂਕ ਹੋਣ।
ਪ੍ਰੋਫੈਸਰ ਸਾਹਿਬ, ਸੱਤਾ ਵਿੱਚ ਆਉਣ ਤੋਂ ਪਹਿਲਾਂ ਵੀ ਬੇਅਦਬੀ ਨੂੰ ਲੈ ਕੇ ਕਾਫੀ ਵਾਅਦੇ ਕੀਤੇ ਸੀ।
ਕੋਈ ਸਵਾਲ?
ਲਗਾਤਾਰ ਤਿੰਨ ਸਰਕਾਰਾਂ ਬਦਲ ਗਈਆਂ, ਚਾਰ ਮੁੱਖ ਮੰਤਰੀ ਆ, ਪਰ ਉਹ ਮੰਗ ਹਾਲੇ ਤੱਕ ਪੂਰੀ ਨਹੀਂ।
ਦੇਖੋ, ਤੁਹਾਡੀ ਸਵਾਲ ਬਿਲਕੁਲ ਦਰੁਸਤ ਹੈ। ਮੈਨੂੰ ਯਾਦ ਹੈ ਕਿ ਜਿਸ ਵੇਲੇ ਸਾਡੀਆਂ ਦੋ ਹਜ਼ਾਰ ਬਾਈ ਦੀ ਚੋਣਾਂ ਸੀਗੀਆਂ ਤੇ ਦੋ ਹਜ਼ਾਰ ਸਤਾਰਾਂ ਦੀ ਚੋਣਾਂ ਸੀਗੀਆਂ, ਕੇਜਰੀਵਾਲ ਨੇ ਉਸ ਵੇਲੇ ਕਿਹਾ ਸੀਗਾ, ਬੇਅਦਬੀਆਂ ਦਾ ਮਸਲਾ ਅਸੀਂ ਇੱਕ ਮਹੀਨੇ ਦੇ ਵਿੱਚ ਹੱਲ ਕਰ ਦਿਆਂਗੇ। ਤੁਹਾਨੂੰ ਜ਼ਰੂਰ ਯਾਦ ਹੋਏਗਾ, ਮੈਨੂੰ ਤਾਂ ਯਾਦ ਹੈ। ਉਹਨਾਂ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਬੇਅਦਬੀਆਂ ਦਾ ਮਸਲਾ ਹੱਲ ਕਰ ਦਿਆਂਗੇ, ਲੇਕਿਨ ਅੱਜ ਦੀ ਡੇਟ ਵਿੱਚ ਸੰਖੇਪ ਵਿੱਚ ਜੇ ਮੈਂ ਕਹਾਂ ਕਿ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਨ ਦੀ ਥਾਂ ਤੇ ਇਹਨੂੰ ਹੋਰ ਪੇਚੀਦਾ ਤੇ ਗੁੰਝਲਦਾਰ ਬਣਾਇਆ ਗਿਆ। ਸੋ ਉਸ ਪੱਖੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀਆਂ ਬੇਅਦਬੀਆਂ ਦੇ ਪ੍ਰਤੀ ਸਾਨੂੰ ਕੋਈ ਵੀ ਇਨਸਾਫ ਅੱਜ ਤੱਕ ਨਹੀਂ ਮਿਲਿਆ। ਬਹੁਤ ਸਾਰੀਆਂ ਬੇਇਨਸਾਫੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਵੱਲੋਂ ਹੋਈਆਂ ਨੇ, ਲੇਕਿਨ ਅੱਜ ਅਸੀਂ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਤਾਬਦੀ ਹੈ ਉਹਦੇ ਸੰਬੰਧ ਦੇ ਵਿੱਚ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਵਾਸਤੇ ਇਹ ਸਾਰਾ ਕੁਝ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਸਰ, ਜਿਹੜੇ ਕੇਜਰੀਵਾਲ ਉਸ ਵੇਲੇ ਕਹਿੰਦੇ ਸੀ ਵੀ ਇੱਕ ਮਹੀਨੇ 'ਚ ਹੱਲ ਕਰ ਦਾਂਗੇ, ਇਸ ਲਈ ਉਹ ਕਹਿ ਰਹੇ ਨੇ ਵੀ ਸੈਂਟਰ ਸਰਕਾਰ ਦੇ ਵਾਸਤੇ, ਮੇਰੇ ਵਾਸਤੇ ਨਹੀਂ ਹੈਗਾ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਿਆਸਤਦਾਨ ਬੜੇ ਸਮਾਰਟ ਹੁੰਦੇ ਨੇ ਸ਼ਿਫਟਿੰਗ ਆਫ the responsibility ਦੇ ਵਿੱਚ, ਠੀਕ ਹੈ।
ਦਾ ਪੜੋ ਜੀ।
ਉਹ ਬੜੇ ਸਮਾਰਟ ਹੁੰਦੇ ਨੇ ਕਿ ਬਈ ਆਪਣੀ ਗਲਤੀ ਨੂੰ ਦੂਸਰੇ ਤੇ ਪਾ ਦਿਓ ਤੇ ਜਿਹੜਾ ਸੈਂਟਰ 'ਚ ਬੈਠਾ ਉਹ ਸਟੇਟ ਤੇ ਗਲਤ ਪਾ ਦਿੰਦਾ ਹੈ। ਔਰ ਇਸੇ ਕਰਕੇ ਅਸੀਂ ਡੈਪੂਟੇਸ਼ਨ ਲੈ ਕਰਕੇ ਇੱਕ ਵਾਰ ਕੇਜਰੀਵਾਲ ਸਾਹਿਬ ਨੂੰ ਮਿਲੇ ਸੀਗੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਇਹ ਗੱਲ ਮੇਰੇ ਖਿਆਲ ਨਾਲ ਸ਼ਾਇਦ ਦੋ ਹਜ਼ਾਰ ਅਠਾਰਾਂ ਉੱਨੀ ਦੇ ਲਾਗੇ ਦੀ ਹੋਏਗੀ ਕਿ ਅਸੀਂ ਉਸ ਵੇਲੇ ਜਾ ਕੇ ਮਿਲੇ ਸੀਗੇ ਤੇ ਉਹਨਾਂ ਨੇ ਵੀ ਉਸ ਵੇਲੇ ਟਰਕੋਲੋਜੀ ਦਿਖਾਈ ਸੀਗੀ। ਸੋ ਬਾਅਦ ਮਤਲਬ ਕਹਿਣ ਦਾ ਮਤਲਬ ਹੈਗਾ ਕਿ ਸਿਆਸਤ ਉਹਨਾਂ ਨੇ ਸਾਡੇ ਪੱਲੇ ਕੱਖ ਨਹੀਂ ਪਾਇਆ ਮੁਲਾਕਾਤ ਹੋਣ ਦੇ ਬਾਵਜੂਦ ਵੀ।
ਪਵਿੱਤਰ ਸ਼ਹਿਰ ਦੇ ਦਰਜੇ ਦੀ ਤੁਸੀਂ ਗੱਲ ਕੀਤੀ ਹੈ ਤੇ ਅੰਮ੍ਰਿਤਸਰ ਦੀ ਗੱਲ ਕਰ ਲਈਏ, ਜਿਹਦੇ ਵਿੱਚ ਅ, ਹਜ਼ਾਰਾਂ ਹੀ ਮੇਰੇ ਖਿਆਲ ਸ਼ਰਾਬ ਦੇ ਠੇਕੇ ਹੋਣੇ ਆ, ਤੰਬਾਕੂ ਦੀਆਂ ਦੁਕਾਨਾਂ ਹੋਣੀਆਂ, ਮੀਟ ਦੀਆਂ ਦੁਕਾਨਾਂ ਹੋਣੀਆਂ ਵਾ। ਸਰਕਾਰ ਦਾ ਵੱਡਾ ਰੈਵਨਿਊ ਜਿਹੜਾ ਸ਼ਰਾਬ ਦੇ ਸਿਰ ਤੋਂ ਚੱਲਦਾ। ਤੁਹਾਨੂੰ ਲੱਗਦਾ ਸਰਕਾਰ ਇਹ ਸਾਰਾ ਕੁਝ ਕਰ ਪਾਊਗੀ ਜਾਂ ਫਿਰ ਕਰਨ ਦੇ ਵਿੱਚ ਕਾਮਯਾਬ?
ਦੇਖੋ, ਇੱਕ ਗੱਲ ਚੇਤੇ ਰੱਖਿਓ ਕਿ ਰੈਵਨਿਊ ਦੇ ਜਿੱਥੇ ਸਵਾਲ ਹੈ ਨਾ, ਬਿਹਾਰ ਇੱਕ ਡਰਾਈ ਸਟੇਟ ਹੈ, ਅਹਿਮਦਾਬਾਦ ਇੱਕ ਡਰਾਈ ਸਟੇਟ ਹੈ। ਕੀ ਕਦੀ ਪੰਜਾਬ ਨੇ ਵੱਡੇ ਵੱਡੇ ਇਕਨੋਮਿਸਟ ਨੂੰ ਬਿਠਾ ਕਰਕੇ ਕੋਈ ਮੀਟਿੰਗ ਕੀਤੀ ਹੈ ਕਿ ਸ਼ਰਾਬ ਦਾ ਆਲਟਰਨੇਟਿਵ ਕੀ ਹੈ? ਇਹਦਾ ਪੁੱਛਣਾ ਹੋਏ ਤੇ ਜਾ ਕਰਕੇ ਬਿਹਾਰ ਦੇ ਮੁੱਖ ਮੰਤਰੀ ਨੂੰ ਪੁੱਛੋ। ਅਗਰ ਤੁਸੀਂ ਜਾ ਕਰਕੇ ਸਟੱਡੀ ਕਰੋਗੇ ਸਾਰਾ, ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਨਿਤਿਨ ਨੇ ਜਿਸ ਵੇਲੇ ਉੱਥੇ ਦੇ ਬਿਹਾਰ ਦੇ ਮੁੱਖ ਮੰਤਰੀ ਨੇ ਜਿਸ ਵੇਲੇ ਇਹਨੂੰ ਡਰਾਈ ਸਟੇਟ ਡਿਕਲੇਅਰ ਕੀਤਾ ਸੀਗਾ, ਤਾਂ ਉਸਨੇ ਲਗਭਗ ਇੱਕ ਸਾਲ ਤੱਕ ਵੱਡੇ ਵੱਡੇ ਅਰਥ ਸ਼ਾਸਤਰੀਆਂ ਦੇ ਨਾਲ ਮੀਟਿੰਗਾਂ ਕਰਕੇ ਇਹਦਾ ਆਲਟਰਨੇਟਿਵ ਲੱਭਿਆ ਸੀਗਾ। ਸੋ ਬਦਕਿਸਮਤੀ ਹੈ ਕਿ ਗਾਂਧੀ, ਜਿਹੜਾ ਕਿ ਰਾਸ਼ਟਰਪਿਤਾ ਕਿਹਾ ਜਾਂਦਾ ਹੈ, ਜਿਹਨੂੰ ਕਿ ਲੋਕੀ ਕਹਿੰਦੇ ਨੇ, ਉਹ ਅਹਿਮਦਾਬਾਦ ਦੇ ਵਿੱਚ ਉਹਦਾ ਹੈੱਡਕੁਆਟਰ ਹੈ, ਉੱਥੇ ਦਾ ਜਨਮ ਹੈ, ਔਰ ਉਹ ਜਿਹੜਾ ਸੂਬਾ ਹੈ ਉਹ ਡਰਾਈ ਹੈ।
ਤੇ ਪੰਜਾਬ ਦੇ ਵਿੱਚ ਬਦਕਿਸਮਤੀ ਕੀ ਹੈ, ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਹੈ, ਚੱਪੇ ਚੱਪੇ ਤੇ ਗੁਰੂਆਂ ਦੇ ਚਰਨ ਪਏ ਨੇ, ਲੇਕਿਨ ਪੰਜਾਬ ਦੇ ਵਿੱਚ ਜਿੰਨੀ ਸ਼ਰਾਬ ਹੈ ਸ਼ਾਇਦ ਉਹ ਕਿਸੇ ਹੋਰ ਥਾਂ ਤੇ ਨਹੀਂ ਹੈਗੀ। ਇਸ ਕਰਕੇ ਇੱਕ ਬੜਾ ਵੱਡਾ ਮੁੱਦਾ ਹੈ, ਇਹ ਵੀ ਇੱਕ ਬੜੀ ਵੱਡੀ ਡਿਸਕ੍ਰਿਮੀਨੇਸ਼ਨ ਹੈ ਸਿੱਖਾਂ ਦੇ ਨਾਲ ਜਿਹੜੀ ਹੋ ਰਹੀ ਹੈ। ਬਿਹਾਰ ਦੇ ਵਿੱਚ ਟੋਟਲੀ ਡਰਾਈ ਏਰੀਆ ਹੈ। ਸੋ ਇਹ ਕਹਿਣ ਦਾ ਭਾਵ ਕਿ ਅਗਰ ਛੋਟੀ ਸ਼ੁਰੂਆਤ ਕਰੋਗੇ ਤੇ ਫਿਰ ਵੱਡੀ ਸ਼ੁਰੂਆਤ ਵੱਡੀ ਵੀ ਸ਼ੁਰੂਆਤ ਹੋ ਸਕਦੀ ਹੈ।
ਪ੍ਰੋਫੈਸਰ ਸਾਹਿਬ, ਸਾਢੇ ਤਿੰਨ ਸਾਲ ਪਹਿਲਾਂ ਜਦੋਂ ਪੰਜਾਬ ਦੇ ਲੋਕਾਂ ਨਾਲ ਆਪ ਨੇ ਵਾਅਦਾ ਕੀਤਾ ਸੀ ਵੀ ਦੋਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਕਰਾਰ ਦੇਵਾਂਗੇ ਔਰ ਰਿਹਾਈਆਂ ਵੀ ਕਰਾਂਗੇ ਬੰਦੀ ਸਿੰਘਾਂ ਦੀਆਂ, ਇਹਦਾ ਮਤਲਬ ਸਰਕਾਰ ਨੇ ਸਾਢੇ ਤਿੰਨ ਸਾਲ ਕੁਝ ਨਹੀਂ ਕੀਤਾ, ਧੋਖਾ ਕਰ ਰਹੇ ਆ ਸਿੱਖਾਂ ਦੇ ਨਾਲ, ਪੰਜਾਬ ਵਾਸੀਆਂ ਦੇ ਨਾਲ।
ਦੇਖੋ, ਇਸੇ ਕਰਕੇ ਅਸੀਂ ਰੈੱਡ ਇੰਕ ਦੇ ਵਿੱਚ ਲਿਖਿਆ ਹੈ ਬਿਟਰੇਲ ਵਿਦ ਸਿੱਖਸ। ਅਗਰ ਲੋਕ ਇਸ ਗੱਲ ਨੂੰ ਸਮਝਣ, ਮੈਂ ਤਾਂ ਹੈਰਾਨ ਹਾਂ ਕਿ ਐਡਾ ਵੱਡਾ ਮੁੱਦਾ ਜਿਹੜਾ ਲੈ ਕਰਕੇ ਅਸੀਂ ਅੱਜ ਆਏ ਹਾਂ, ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ, ਸਿੱਖ ਜਥੇਬੰਦੀਆਂ ਨੇ, ਹੋਰ ਉਹਦੇ ਬਾਵਜੂਦ ਵੀ ਇਹ ਮੁੱਦਾ ਜਿਹੜਾ ਸੀਗਾ ਹਾਈਲਾਈਟ ਨਹੀਂ ਹੋਇਆ। ਹੋਰ ਬਦਕਿਸਮਤੀ ਹੈ ਕਿ ਸਾਡੇ ਨਾਲ ਧੋਖਾ ਵੀ ਹੋ ਰਿਹਾ ਹੈ, ਫਿਰ ਵੀ ਅਸੀਂ ਚੁੱਪ ਬੈਠੇ ਹਾਂ। ਲੇਕਿਨ ਅਸੀਂ ਅੱਜ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੁਝ ਸਮੇਂ ਬਾਅਦ ਅਗਰ ਸਰਕਾਰ ਵੱਲੋਂ ਹਿਲਜੁਲ ਨਾ ਹੋਈ ਤਾਂ ਫਿਰ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ ਕੋਈ ਅਗਲਾ ਪ੍ਰੋਗਰਾਮ ਲੈ ਕਰਕੇ।
ਬੰਦੀ ਸਿੰਘਾਂ ਦੀ ਰਿਹਾਈ ਦੀ ਤੁਸੀਂ ਗੱਲ ਕਰ ਰਹੇ ਜੀ, ਐਸਜੀਪੀਸੀ ਦੇ ਇਲੈਕਸ਼ਨ ਨਾ ਹੋਣ ਦਾ ਕਾਰਨ ਵੀ ਹੈਗਾ ਕਿ
ਦੇਖੋ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤਾਂ ਮੈਂ ਕਹਾਂਗਾ ਲਗਭਗ ਸਾਰੀਆਂ ਸਿੱਖ ਸੰਸਥਾਵਾਂ ਨੇ ਰੌਲਾ ਪਾਇਆ ਹੈ।
ਨਹੀਂ, ਜਿਵੇਂ ਪੁਰਾਣਾ ਸਦਨ ਕੰਮ ਕਰ ਰਿਹਾ ਹੈ, ਉਹ ਇਹ ਤੇ ਆਵਾਜ਼ ਉਠਾਈ ਵੀ ਹੈ, ਦਸ ਲੱਖ ਉਹਨਾਂ ਨੇ ਇਹਦੇ ਸਾਈਨ ਵੀ ਕਰਵਾਏ ਹੈ।
ਦੇਖੋ, ਜਿਸਨੇ ਕੋਈ ਐਫਰਟਸ ਕੀਤੇ ਨੇ ਉਹ welcome ਨੇ, ਉਹਨੂੰ ਅਸੀਂ ਕ੍ਰਿਟਿਸਾਈਜ਼ ਨਹੀਂ ਕਰ ਸਕਦੇ, ਨਾ ਕਰਾਂਗੇ।
ਫਿਰ
ਚਾਹੇ ਉਹ ਮਤੇ ਦੇ ਰੂਪ ਦੇ ਵਿੱਚ ਕਿਸੇ ਨੇ ਚੀਫ ਖਾਲਸਾ ਦੀਵਾਨ ਨੇ ਗੱਲ ਉਠਾਈ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਠਾਈ ਹੈ, ਇਹ ਸਾਡੀਆਂ ਸਾਡੀਆਂ ਸੰਸਥਾਵਾਂ ਨੇ। ਜਿੰਨਾ ਜਿੰਨਾ ਕਿਸੇ ਨੇ ਤਿਲ ਫੁੱਲ ਯੋਗਦਾਨ ਪਾਇਆ ਹੈ, ਹਰੇਕ ਦੀ ਸ਼ਲਾਘਾ ਹੈਗੀ ਹੈ, ਲੇਕਿਨ ਲੋੜ ਹੈ ਕਿ ਇਸ ਮੁੱਦੇ ਉੱਤੇ ਯੂਨੀਫਾਈਡ ਐਫਰਟਸ ਕਰਨ ਦੀ, ਇਹ ਬਹੁਤ ਜ਼ਰੂਰੀ ਹੈ।
ਐਸਜੀਪੀਸੀ ਇਲੈਕਸ਼ਨ ਬਾਰੇ ਕੀ ਕਹੋਗੇ ਤੁਸੀਂ ਜਿਹੜੇ ਹੋਣ?
ਉਹਦੇ ਬਾਰੇ ਨੈਕਸਟ ਟਾਈਮ ਪ੍ਰੈਸ ਕਾਨਫਰੰਸ ਕਰਾਂਗੇ ਛੇਤੀ, ਫਿਰ ਆਪ ਜੀ ਦੇ ਨਾਲ ਸਾਰੀ ਗੱਲ।
ਪ੍ਰੋਫੈਸਰ ਸਾਹਿਬ, ਜੇ ਤੁਹਾਡੀ ਆਵਾਜ਼ ਜਿਹੜੀ ਸਰਕਾਰ ਤੱਕ ਨਹੀਂ ਜਾਂਦੀ ਤੇ ਅਗਲੀ ਵਾਰੀ ਜਦੋਂ ਤੁਸੀਂ ਇਕੱਠ ਕਰੋਗੇ ਜਾਂ ਬੁਲਾਓਗੇ, ਵੱਖ-ਵੱਖ ਜਥੇਬੰਦੀਆਂ, akali dal ਹੋ ਗਏ, ਸ਼੍ਰੋਮਣੀ ਕਮੇਟੀ, ਕੀ ਉਹਨਾਂ ਨਾਲ ਮੀਟਿੰਗਾਂ ਹੋਣਗੀਆਂ ਤੁਹਾਡੀਆਂ?
ਮੈਂ ਤਾਂ ਹੁਣੇ ਆਪਣੀ ਗੱਲਬਾਤ ਦੇ ਵਿੱਚ ਹਿੰਟ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਕੇਸ ਦੇ ਵਿੱਚ ਹਰ ਸੰਸਥਾ ਨੇ ਜਿਹੜੇ ਐਫਰਟਸ ਕੀਤੇ ਨੇ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ। ਤੋ ਜਦ ਅਸੀਂ ਸ਼ਲਾਘਾ ਕਰ ਰਹੇ ਹਾਂ, ਪੋਜ਼ਿਟਿਵ ਮਾਈਂਡ ਦੇ ਨਾਲ ਚੱਲ ਰਹੇ ਹਾਂ, ਤੇ ਨੈਚੁਰਲੀ ਇਸ ਕਾਰਜ ਦੇ ਵਾਸਤੇ ਵੀ ਅਸੀਂ ਸਾਰਿਆਂ ਨਾਲ ਤਾਲਮੇਲ ਕਰਾਂਗੇ ਤੇ ਕਿਸੇ ਹੋਰ ਸੰਸਥਾ ਨੇ ਜੇ ਅਗਵਾਈ ਕਰਨੀ ਹੋਏਗੀ ਤੇ ਅਸੀਂ ਮਾਈਂਡ ਨਹੀਂ ਕਰਾਂਗੇ ਕਿ ਕੋਈ ਹੋਰ ਸੰਸਥਾ ਵੀ ਅਗਵਾਈ ਕਰ ਸਕਦੀ ਹੈ, ਅਸੀਂ ਮਗਰ ਵੀ ਲੱਗ ਜਾਵਾਂਗੇ, ਕੋਈ ਐਸੀ ਗੱਲ ਨਹੀਂ ਹੈ।
ਪ੍ਰੋਫੈਸਰ ਸਾਹਿਬ, ਆਪ ਵਰਗੀਆਂ ਪੋਲੀਟੀਕਲ ਪਾਰਟੀਆਂ,
ਲੇਕਿਨ ਇਹ ਕੰਮ ਬਹੁਤ ਇੰਪੋਰਟੈਂਟ ਹੈ।
ਆਮ ਆਦਮੀ ਪਾਰਟੀ ਵਰਗੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਸਿੱਖਾਂ ਦੇ ਮਸਲੇ ਵਾਅਦੇ ਕਰਕੇ ਵੀ ਹੱਲ ਨਹੀਂ ਕਰਦੀਆਂ, akali dal ਨੂੰ ਲੋਕ ਨਕਾਰ ਰਹੇ ਆ, ਤੇ ਸਿੱਖਾਂ ਦੇ ਮਸਲੇ ਹੱਲ ਕੌਣ ਕਰੇਗਾ, ਕਿਵੇਂ ਹੋਣਗੇ?
ਇਸੇ ਵਾਸਤੇ ਤਾਂ ਜਾਗ ਅਸੀਂ ਇਹ ਲੈ ਕਰਕੇ ਆਏ ਹਾਂ ਕਿ ਵੀ ਜਾਗਰੂਕਤਾ ਜਿਹੜੀ ਹੈ ਬਹੁਤ ਜ਼ਰੂਰੀ ਹੈ ਸਿੱਖਾਂ ਦੇ ਵਿੱਚ। ਹੁਣ ਇਹ ਜਿਹੜਾ ਮੁੱਦਾ ਅਸੀਂ ਲੈ ਕੇ ਆਏ ਹਾਂ, ਹੁਣ ਇਸ ਨੂੰ ਅਗਰ ਪੋਲੀਟੀਕਲ ਤੌਰ ਦੇ ਉੱਤੇ ਕੋਈ ਲੈ ਕਰਕੇ ਤੁਰੇ, ਉਹ ਵੱਖਰੀ। ਅਸੀਂ ਪੋਲੀਟੀਕਲ ਲੈ ਕੇ ਨਹੀਂ ਚਲੇ, ਅਸੀਂ ਤਾਂ ਧਾਰਮਿਕ ਤੌਰ ਤੇ ਤੇ ਪੰਜਾਬ ਦੇ ਹਿਤੈਸ਼ੀ ਬਣ ਕੇ, ਪੰਥ ਦੇ ਹਿਤੈਸ਼ੀ ਬਣ ਕੇ ਤਾਂ ਅਸੀਂ ਅੱਗੇ ਆਏ ਹਾਂ। ਅਗਰ ਇਹ ਦੇ ਬਾਵਜੂਦ ਵੀ ਕੋਈ ਹਿਲਜੁਲ ਨਹੀਂ ਹੁੰਦੀ, ਸਾਡੇ ਕੋਲ ਹੋਰ ਬਹੁਤ ਸਾਰੇ ਰਸਤੇ ਨੇ ਜਿਹਦੇ ਨਾਲ ਕਿ ਅਸੀਂ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਅਗਰ ਸਰਕਾਰ ਨੇ ਕੰਮ ਨਹੀਂ ਕੀਤਾ, ਫਿਰ ਬਾਕੀਆਂ ਨਾਲ ਵੀ ਤਾਲਮੇਲ ਕਰਾਂਗੇ, ਅਸੀਂ ਸੰਕੋਚ ਨਹੀਂ ਕਰਾਂਗੇ ਇਸ ਮਾਮਲੇ।